ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਸਿਮਰਨ ਕਿਚਨ ਐਂਡ ਵਲੌਗ 'ਚ। ਤੇ ਅੱਜ ਆਪਾਂ ਲੱਗੇ ਵਲੌਗ ਸ਼ੁਰੂ ਕਰਨ ਤੇ ਮੈਂ ਕਿਹਾ ਚਲੋ ਬਾਹਰ ਦਾ ਤੁਹਾਨੂੰ ਜਿਹੜਾ ਵਾ ਵਿਊ ਵਿਖਾਉਂਦੇ ਆ ਕਿਸ ਤਰ੍ਹਾਂ ਦਾ। ਬਾਹਰ ਬਹੁਤ ਹੀ ਜ਼ਿਆਦਾ ਜਿਹੜਾ ਬੱਦਲ ਜਿਹੜਾ ਕਾਲਾ ਇੱਕਦਮ ਛਾ ਗਿਆ ਸੀ ਤੇ ਇੱਧਰ ਵੀ ਪੂਰਾ ਬੱਦਲ ਚੜਿਆ ਹੋਇਆ ਵਾ। ਤੇ ਜਿਹੜੀਆਂ ਭੰਬੀਰੀਆਂ ਉੱਡਦੀਆਂ ਹੁੰਦੀਆਂ ਨੇ, ਅਸੀਂ ਛੋਟੇ ਹੁੰਦੇ ਬੋਲਦੇ ਹੁੰਦੇ ਸੀ ਇਹ ਮੀਂਹ ਮੰਗਦੇ ਆ, ਹਨਾ, ਸਲਾਰੇ ਬੋਲਦੇ ਸੀ ਅਸੀਂ ਇਹਨਾਂ ਨੂੰ। ਤੁਸੀਂ ਕੀ ਬੋਲਦੇ ਆ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਹ ਉੱਡਣ ਦਾ ਸੀ, ਫਿਰ ਮੀਂਹ ਮੰਗਣ ਦੇ ਸੀ। ਮੀਂਹ ਜਿਹੜਾ ਵਾ ਫਿਰ ਬੜੀ ਜ਼ੋਰ ਨਾਲ ਆਉਣ ਵਾਲਾ ਸੀ ਤੇ ਉਹਦੇ ਤੋਂ ਪਹਿਲਾਂ ਕਿ ਮੀਂਹ ਆ ਜਾਵੇ ਤੇ ਆਪਾਂ ਸੋਚਿਆ ਕਿ ਬਾਹਰ ਥੋੜ੍ਹਾ ਜਿਹਾ ਜਿਹੜਾ ਕੰਮ ਕਰ ਲਈਏ, ਪਰ ਕੰਮ ਨਹੀਂ ਹੋਇਆ ਕਿਉਂਕਿ ਉੱਧਰ ਲਾਈਟ ਬੰਦ ਹੋ ਗਈ। ਮੈਂ ਕੱਪੜੇ ਧੋਣ ਡਈ ਸੀ, ਕੱਪੜੇ ਧੋ ਕੇ ਹਜੇ ਮੈਂ ਹਟੀ ਸੀ ਤੇ ਦੂਸਰਾ ਕੰਮ ਮੇਰਾ ਚਾਲੂ ਸੀ। ਤੇ ਇੱਧਰ ਸਾਡੇ ਲਾਗੇ ਇੱਕ ਬੱਚੇ ਦਾ ਜਨਮ ਦਿਨ, ਉਹਨਾਂ ਨੇ ਆਪਣੇ ਪਾਰਟੀ ਵਾਸਤੇ ਪੂਰਾ ਆਪਣਾ ਜਿਹੜਾ ਛੱਤ ਤੇ ਟੈਂਟ ਪੱਕਾ ਵਾਲਾ ਲਗਾਉਂਦੇ। ਅੱਜ ਕਰਨਾ ਵਾ ਆਹ ਵਾਲਾ ਪਲੰਘ ਸਾਫ਼। ਇਹਦੇ ਵਿੱਚ ਸਾਡੇ ਸਿਆਲ ਦੇ ਕੱਪੜੇ ਆ ਤੇ ਅੱਜ ਅਸੀਂ ਉਹ ਕੱਢ ਕੇ ਕਰਾਂਗੇ ਸਾਫ਼, ਕਿਉਂਕਿ ਬੇਬੇ ਜਿਹੜਾ ਵਾ ਦੋ ਚਾਰ ਦਿਨਾਂ ਤੋਂ ਬੋਲਣ ਦੀ ਆ ਕਿ ਤੁਸੀਂ ਇਹ ਬੈੱਡ ਨੂੰ ਜਿਹੜਾ ਉੱਚਾ ਨੀਵਾਂ ਕੀਤਾ ਹੋਇਆ ਵਾ। ਸੋ ਅੱਜ ਬੇਬੇ ਨੇ ਕੀਤੀ ਸਾਡੇ ਨਾਲ।
ਇੱਧਰ ਦੇਖੋ ਜੀ, ਬੇਬੇ ਨੇ ਖਲਾਰਾ ਪਾ ਕੇ ਰੱਖ ਲਿਆ ਵਾ।
ਬੇਬੇ ਨੇ ਨਹੀਂ ਪਾਇਆ ਮੰਜਾ, ਹਫਤਾ ਹੋਇਆ ਖਲਾਰਾ ਪੈ ਨੂੰ। ਮੰਜਾ ਇੱਕ ਪਾਸੇ ਉੱਚਾ, ਇੱਕ ਪਾਸੇ ਨੀਵਾਂ, ਕੁਚੱਜਿਆਂ ਵਾਂਗੂ। ਜੇ ਹੁਣ ਆਖਿਆ ਸਵਾਰ ਲਾ ਤੇ ਗਾੜੀਆਂ ਇੱਕ ਦੀਆਂ ਚਾਰ ਹੈ। ਭਲਾਈ ਦਾ ਜ਼ਮਾਨਾ ਹੀ ਨਹੀਂ ਆ।
ਹਾਂਜੀ।
ਹਾਂ, ਤੇ ਜੇ ਕੋਈ ਟੋਕ ਕੇ ਕੋਈ ਕੋਈ ਅਕਲ ਨੂੰ ਬੰਦਾ ਟੋਕਦਾ ਵਾ ਕਿ ਐਵੇਂ ਥੋੜੀ ਕੋਈ ਹੁਣ ਸ਼ਦਾਈ ਥੋੜੀ ਕਿ ਐਵੇਂ ਬੋਲੀ ਜਾਂਦੀ ਆ। ਹੁਣ ਜੇ ਇੱਕੋ ਜਿਹਾ ਹੋਊਗਾ, ਵਿਛੂਗਾ, ਵੇਖਣ ਨੂੰ ਸੋਹਣਾ ਲੱਗੂਗਾ। ਆਖਿਆ ਇੱਥੇ ਕਿਸੇ ਨੇ ਕਿੰਨੇ ਆਉਣਾ। ਬੈਗ ਤਿਆਰ ਆ, ਮੈਨੂੰ ਇਹਨਾਂ ਅਨਾਥ ਆਸ਼ਰਮ ਛੱਡ ਆਉਣਾ ਵਾ। ਤੇ ਹੁਣ ਇਹਦੇ ਵਾਸਤੇ ਤੁਸੀਂ ਕਮੈਂਟ ਕਰੋ ਕਿ ਕੀ ਹੋਣਾ ਚਾਹੀਦਾ, ਬੇਬੇ ਰਵੇ ਕਿ ਜਾਵੇ। ਇਹ 'ਚ ਮੇਰੀ ਕੋਈ ਗਲਤੀ ਹੈਗੀ ਤਾਂ ਦੱਸ ਦਿਓ। ਰੱਖ ਲਾ ਕੇ ਉਹ ਵੀ ਹੁਣ ਬੰਦੇ ਸੱਦਣੇ ਪੈਣੇ।
ਚਲੋ ਜੀ, ਤੁਸੀਂ ਬੋਲਿਆ ਨਾ। ਤੇ ਇਹ ਤੁਹਾਡੇ ਦਾਜ ਦਾ ਬੈੱਡ ਆ। ਤੇ ਕਿੰਨੇ ਸਾਲ ਹੋ ਗਏ ਇਸ ਪਲੰਗ ਨੂੰ?
ਹੋ ਗਏ ਪਚਵੰਜਾ, ਪਚਪਨ ਸਾਲ ਹੋ ਗਏ।
ਤੇ ਤਾਂਹੀਓ ਬੇਬੇ ਨੂੰ ਲੱਗਦਾ ਦੁੱਖ ਜਦੋਂ ਅਸੀਂ ਉਹਨੂੰ ਸਹੀ ਤਰ੍ਹਾਂ ਨਹੀਂ ਰੱਖਦੇ, ਤੇ ਬੇਬੇ ਸੋਚਦੀ ਆ ਕਿ ਵੇਖ ਆਪਣੀਆਂ ਚੀਜ਼ਾਂ ਸਵਾਰਦੀਆਂ, ਇਹਨੂੰ ਕੋਈ ਨਹੀਂ ਸਵਾਰਦਾ। ਤੇ ਇੱਧਰ ਵੇਖੋ, ਅਸੀਂ ਪਾਇਆ ਵਾ ਖਲਾਰਾ, ਇਹਦੇ 'ਚ ਸਾਡੇ ਸਿਆਲ ਦੇ ਸਾਰੇ ਗਰਮ ਕੱਪੜੇ। ਇੱਕ ਖਿਆਲ ਖਲਾਰਾ ਅਸੀਂ ਕੱਲ ਪਾਇਆ ਸੀ ਜਦੋਂ ਅਸੀਂ ਨਗਰ ਕੀਰਤਨ ਜਾਣਾ।
ਹਾਂ, ਤੇ ਇਹ ਆਂਦੀ ਆਵੇ ਚੁੱਕ।
ਹਾਂ, ਨਹੀਂ ਬੇਬੇ ਆਬੇ ਚੁੱਕ ਨਹੀਂ ਕਹਿੰਦੀ, ਬੇਬੇ ਕਹਿੰਦੀ ਨਹੀਂ ਚੁੱਕਣਾ, ਕੋਈ ਗੱਲ ਨਹੀਂ, ਮੈਂ ਚੁੱਕ ਦਿੰਨੀ ਆ, ਚਿੰਤਾ ਨਾ ਕਰੋ। ਤੇ ਬੇਬੇ ਹੀ ਆ ਸਾਰਾ ਕੁਝ ਖੋਲ ਕੇ ਬੈਠੀ ਆ, ਹੁਣ ਮੈਨੂੰ ਕਰਨਾ ਹੀ ਪੈਣਾ ਵਾ ਮਾੜਾ ਮੋਟਾ ਜਿਹਾ, ਹਨਾ।
ਹੂੰ, ਹਾਂ, ਤੇ ਕਰਨਾ ਵਾ ਹੁਣ ਮੈਂ ਨਹੀਂ।
ਤੇ ਕੱਲ ਅਸੀਂ ਸਾਡਾ ਏਟੀਐਮ ਦਾ ਕਾਰਡ ਗਵਾਚ ਗਿਆ ਸੀ ਤੇ ਕੱਲ ਅਸੀਂ ਉਹਨੂੰ ਲੱਭਦੇ ਨੂੰ ਤਿੰਨ ਘੰਟੇ ਲਾਏ, ਏਟੀਐਮ ਦਾ ਕਾਰਡ ਤੇ ਮਿਲਿਆ ਨਹੀਂ। ਉਹ ਵੀ ਬੇਬੇ ਨੇ ਸਾਨੂੰ ਕਿਹਾ ਸੀ ਛੇਤੀ ਏਟੀਐਮ ਦਾ ਕਾਰਡ ਲੱਭੋ। ਬੇਬੇ ਦਾ ਕੋਈ ਪਰਸਨਲ ਕੰਮ ਸੀ ਜਿਹੜਾ ਬੇਬੇ ਕਹਿੰਦੀ ਸੀ ਕਿ ਸਾਡਾ ਮੇਰਾ ਹੁਣੇ ਤੁਸੀਂ ਕਰਾਓ, ਤੇ ਪਰ ਉਹ ਏਟੀਐਮ ਦਾ ਕਾਰਡ ਨਹੀਂ ਮਿਲਿਆ। ਰਾਤ ਨੂੰ ਫਿਰ ਸਾਨੂੰ ਕੰਮ ਤੇ ਕਰਾਉਣਾ ਪਿਆ, ਉਹਦੇ ਨਾਲ ਸਾਡੇ ਤਿੰਨ ਘੰਟੇ ਖਰਾਬ ਵੀ ਹੋ ਗਏ ਤੇ ਨਾਲੇ ਸਾਡਾ ਮਨ ਵੀ ਖਰਾਬ ਹੋਇਆ। ਹੁਣ ਏਟੀਐਮ ਦਾ ਕਾਰਡ ਫਿਰ ਤੋਂ ਬਣਾਉਣਾ ਪੈਣਾ।
ਤੇ ਉੱਤੋਂ ਹੁਣ ਬੇਬੇ ਗੱਲਾਂ ਕਰਦੀ ਕਿ ਮੰਜਾ ਨਹੀਂ ਸਵਾਰ।
ਤੇ ਹੁਣ ਬੇਬੇ ਅੱਜ ਕਹਿੰਦੀ ਆ ਕਿ ਇੱਧਰ ਮੀਂਹ ਦਾ ਮੌਸਮ ਬਣਿਆ ਪਿਆ, ਕਿਤੇ ਝੰਬ ਆ ਜਾਂਦੀ ਆ, ਤੇ ਮੰਜਾ ਉੱਚਾ ਨੀਵਾਂ, ਇਹਨੂੰ ਸੈੱਟ ਕਰੋ।
ਤੇ ਚਾਹ ਪੀ ਕੇ ਕਰਦੇ ਆਪਾਂ ਇਹਨੂੰ ਸੈੱਟ।
ਇੱਧਰ ਆਪਣੀ ਚਾਹ ਬਣ ਗਈ ਸੀ, ਮੈਂ ਰਸੋਈ 'ਚ ਚਾਹ ਧਰ ਕੇ ਗਈ ਸੀ। ਤੁਸੀਂ ਕਹੋਗੇ ਗੈਸ ਚੁੱਲ੍ਹਾ ਕਿਉਂ ਥੱਲੇ? ਕਿਉਂਕਿ ਗੋਡਿਆਂ ਦੀ ਬਹੁਤ ਜਦੋਂ ਦਿੱਕਤ ਹੁੰਦੀ ਆ ਤੇ ਆਪਾਂ ਜਿਹੜਾ ਗੈਸ ਚੁੱਲ੍ਹਾ ਨਾ ਅੱਜ ਕੱਲ੍ਹ ਉੱਤੇ ਰੱਖ ਰੱਖ ਕੇ ਗੋਡਿਆਂ ਨੂੰ ਦਿੱਕਤ ਕਰਾ ਲਈ ਆ। ਤੇ ਮੈਂ ਸੋਚਿਆ ਪਹਿਲਾਂ ਤੋਂ ਹੀ ਕਿਉਂ ਨਾ ਆਪਾਂ ਜਿਹੜਾ ਵਾ ਗੈਸ ਚੁੱਲ੍ਹਾ ਥੱਲੇ ਲਾ ਲਈਏ। ਇਹਦੇ ਨਾਲ ਕਦੀ ਉੱਠੋ ਕਦੀ ਬੈਠੋ ਤੇ ਗੋਡਿਆਂ ਦੀ ਐਕਸਰਸਾਈਜ਼ ਵੀ ਹੁੰਦੀ ਆ ਤੇ ਮੈਨੂੰ ਕੰਮ ਕਰਨ 'ਚ ਇਹਦਾ ਮਜ਼ਾ ਵੀ ਆਉਂਦਾ। ਬੱਚੇ ਕਹਿੰਦੇ ਕਿ ਉੱਪਰ ਰੱਖੋ, ਪਰ ਮੈਂ ਨਹੀਂ ਰੱਖਿਆ ਉੱਪਰ, ਹੋਰ ਹੋਰ ਸਮਾਨ ਰੱਖਿਆ ਵਾ। ਅੱਗੇ ਜਾ ਕੇ ਆਪਾਂ ਇਹਨੂੰ ਉੱਪਰ ਰੱਖਾਂਗੇ। ਇੱਧਰ ਮੈਂ ਬੇਬੇ ਦੀ ਤੇ ਆਪਣੀ ਬਣਾ ਲਈ ਚਾਹ। ਮੈਂ ਕਿਹਾ ਕਿ ਬੇਬੇ ਕੱਪੜੇ ਕੁੱਪੜੇ ਧੋਤੇ, ਪਹਿਲਾਂ ਪੀ ਲਈਏ ਚਾਹ। ਚਾਹ ਪੀਣ ਤੋਂ ਬਾਅਦ ਆਪਾਂ ਕੰਮ ਕਰਾਂਗੇ। ਤੇ ਆਓ ਆਪਾਂ ਕਰਦੇ ਹਾਂ ਕੰਮ ਤੇ ਨਾਲੇ ਬੇਬੇ ਦੀਆਂ ਸੁਣਦੇ ਹਾਂ ਗੱਲਾਂ। ਅੱਜ ਬੇਬੇ ਨੇ ਕਿਹੜੀ ਕਿਹੜੀ ਗੱਲੋਂ ਸਾਨੂੰ ਗੁੱਸਾ ਕੀਤਾ।
ਚੱਲ ਹੁਣ ਚਾਹ ਦਾ ਗਲਾਸ ਲੈ ਕੇ ਬਹਿ ਗਈ ਆ, ਕਰ ਲਿਆ ਇਹਨੇ ਕੰਮ। ਇਹ ਮੈਨੂੰ ਲੱਗਦਾ ਅੱਜ ਵੀ ਇਤਰੇ ਰੋ ਖਲਾਰਾ, ਇਹ ਖਲਾਰਾ ਨਹੀਂ ਸਾਂਭਿਆ ਜਾਣਾ। ਉੱਠੀ ਤੇ ਚਾਹ ਪੀ ਲਈ, ਉੱਠੀ ਤੇ ਚਾਹ ਪੀ ਲਈ, ਹੋਰ ਕੁਛ ਸੁੱਝਦਾ ਹੀ ਨਹੀਂ ਇਹਨੂੰ। ਬੇਬੇ ਕਰ ਲੈਣੇ, ਘੁੱਟ ਕ ਚਾਹ ਪੀ ਲੈਂਦੇ। ਇਹਨਾਂ ਦੀ ਘੁੱਟ ਕ ਚਾਹ, ਇਹਦਾ ਗਲਾਸ ਅੱਧਾ ਕਿਲੋ ਦਾ ਫੜਿਆ। ਫਟਾਫਟ ਪੀ ਕੌਡੀ ਦੀ ਠੰਡੀ ਕਰਕੇ ਤੇ ਚੱਲ ਸਾਂਭਿਆ ਆ ਸਾਂਭਿਆ ਨਾ, ਸੌਣ ਨਹੀਂ ਦੇਣਾ ਤੁਹਾਨੂੰ। ਫੇਰ ਨਾ ਕੀ ਦੱਸਿਆ ਨਹੀਂ, ਭਾਵੇਂ ਦਸ ਵੱਜ ਜਾਣਾ, ਮੰਜਾ ਅੱਜ ਫਿੱਟ ਕਰਕੇ ਸੌਣਾ ਵਾ। ਆਪਣੇ ਤੇ ਮਾਰ ਰੋਜ਼ ਪੂੰਝਦੀਆਂ ਚਾਪੜਦੀਆਂ ਵਾ ਤੇ ਇਹਨੂੰ ਵਿਚਾਰੇ ਬੁੱਢੜੇ ਨੂੰ ਬਾਹਰ ਕੱਢਿਆ। ਹੁਣ ਏਦਾਂ ਹੀ ਆ ਨਾ ਫਿਰ ਬੁੱਢਿਆਂ ਦੀ ਮੰਜੀ ਬਾਹਰ ਡੇਹੜੀ 'ਚ, ਉਹ ਹਿਸਾਬ ਮੇਰੇ ਮੰਜੇ ਦਾ ਹੋਇਆ। ਆਪਣੇ ਅੰਦਰ ਸਜਾ ਲਿਆ, ਮਾਰ ਰੋਜ਼ ਚਾਦਰਾਂ ਬਦਲਦੀਆਂ। ਇਹ ਇਹ ਚਾਦਰ ਪਰਸੋਂ ਦਾ ਮੰਜਾ ਉਖੜ ਖੁੜ ਹੋਇਆ ਵਾ। ਕੀ ਆ ਜੀ, ਵਿੱਚੋਂ ਨਗਰ ਕੀਰਤਨ ਦਾ ਡਰੈਸ ਕੱਢਣਾ ਸੀ ਤੇ ਤਾਂ ਤਾਂ ਠਾਂ ਹੋਇਆ। ਤੇ ਉਹ ਕੀ ਆਂਦਾ ਸੀ ਕਿ ਮੁੜ ਕੇ ਉਹਨਾਂ ਨੂੰ ਬੰਦ ਨਾ ਕਰਿਓ ਮੰਜੇ ਨੂੰ।
ਲਓ ਜੀ, ਆਪਾਂ ਆਪਣਾ ਕੰਮ ਕਰ ਲਿਆ ਖਤਮ। ਆਪਾਂ ਤਿੰਨਾਂ ਬੈਗਾਂ 'ਚ ਆਪਣੇ ਅਲੱਗ-ਅਲੱਗ ਸਭ ਦੇ ਕੱਪੜੇ ਪਾ ਲਏ, ਨਵਦੀਪ, ਵੰਸ਼ ਤੇ ਮੇਰੇ ਤੇ ਬੇਬੇ ਦੇ ਅਲੱਗ ਕਰਤੇ ਆ। ਸੋ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਕਿ ਕਿਸ ਤਰ੍ਹਾਂ ਬੇਬੇ ਨੇ ਕੀਤੀ ਸਾਡੀ ਖਿਚਾਈ। ਤੇ ਖਿਚਾਈ ਦੇ ਨਾਲ ਨਾਲ ਸਾਡਾ ਸਾਰਾ ਕੰਮ ਜਿਹੜਾ ਹੋ ਗਿਆ ਖਤਮ। ਮਿਲਦੇ ਹਾਂ ਅਗਲੇ ਵਲੌਗ 'ਚ, ਬਾਏ।